ਵਾਹਿ ਖਾਲਸਾ ਫਤਿਹ ਜੀ। ਡਾਕਟਰ ਸਾਹਿਬ, ਚੜ੍ਹਦੀ ਕਲਾ?
ਕਿਰਪਾ ਕਿਰਪਾ ਵਾਹਿਗੁਰੂ ਜੀ ਮੇਰਾ।
ਤੁਸੀਂ ਕਿੱਥੇ ਹੋ, ਅੰਮ੍ਰਿਤਸਰ ਹੋ ਕਿ ਜਾਂ ਬਾਰਡਰ ਤੇ?
ਨਹੀਂ, ਬਾਰਡਰ ਤੇ ਜੀ।
ਤੁਸੀਂ ਬਾਰਡਰ ਤੇ ਹੋ?
ਹਾਂਜੀ ਹਾਂਜੀ।
ਮਾਸਟਰ ਜੀ ਨਾਲ ਗੱਲ ਹੋਈ ਸੀ, ਮਾਸਟਰ ਜੀ ਕਹਿੰਦੇ ਮੈਂ ਗੱਲ ਕਰਦਾ, ਤੇ ਮੈਂ ਕਿਹਾ ਚਲੋ ਮੈਨੂੰ ਨਾ ਇਹ ਦੱਸੋ ਕਿ ਤੁਹਾਡਾ ਪਿੰਡ ਕਿਹੜਾ ਉਸ ਵਕਤ, ਕਿਹੜੇ ਪਿੰਡ ਹੋ?
ਮੋਦੇ ਜੀ, ਮੋਦੇ। ਆਪ ਜੀ ਕੌਣ?
ਮੋਦੇ।
ਹੁਕਮ ਕਰੋ ਜੀ।
ਮੈਂ ਭਾਈ ਚਮਨ ਸਿੰਘ ਬੋਲ ਰਿਹਾ ਦਿੱਲੀ ਤੋਂ, ਮਾਸਟਰ ਜੀ ਦਾ ਯਾਰ ਦੋਸਤ ਹੈਗਾ, ਭਰਾ ਹੀ ਆਪਾਂ।
7 ਵਜੇ, 7 ਵਜੇ, ਠੀਕ ਹੈ ਸਰ।
ਹਾਂਜੀ ਹਾਂਜੀ, ਤਾਂ ਆਪਾਂ ਸ਼ਾਇਦ ਮਿਲੇ ਵੀ ਹੋਈਏ। ਆ ਮੈਨੂੰ ਇਹ ਦੱਸੋ ਕਿ ਤੁਹਾਡਾ ਪਿੰਡ ਬਾਰਡਰ ਤੋਂ ਕਿੰਨੀ ਕੁ ਦੂਰ ਹੈ, ਇੰਟਰਨੈਸ਼ਨਲ ਬਾਰਡਰ ਜਿਹੜਾ ਪਾਕਿਸਤਾਨ ਇੰਡੀਆ ਦਾ?
ਬਿਲਕੁਲ ਹੀ ਬਸ ਆਧਾ ਘੰਟਾ, 3-4 ਕਿਲੋਮੀਟਰ ਜੀ।
3-4 ਕਿਲੋ। ਹੁਣ ਮੈਨੂੰ ਦੱਸੋ ਕਿ ਹਾਲਾਤ ਕੀ ਆ, ਕਿਉਂਕਿ ਇੱਥੇ ਨਾ ਦਿੱਲੀ 'ਚ ਅਸੀਂ ਬੈਠੇ ਹਾਂ ਔਰ ਬਹੁਤ ਸਾਰੀਆਂ ਖਬਰਾਂ ਪੁੱਠੀਆਂ ਸਿੱਧੀਆਂ ਜਾਂ ਕੋਈ ਗਲਤ ਝੂਠੀਆਂ ਫੇਕ ਖਬਰਾਂ ਨਿਕਲਦੀਆਂ। ਮੈਨੂੰ ਇਹ ਦੱਸੋ ਕਿ
ਇਹ ਵਾਹਿਗੁਰੂ ਜੀ ਬੇਨਤੀ ਆ ਵੀ ਇੱਥੋਂ ਦੇ ਹਾਲਾਤ ਬਿਲਕੁਲ ਠੀਕ ਆ।
ਅੱਛਾ ਜੀ।
ਇੱਥੋਂ ਵਾਹਿਗੁਰੂ ਦੀ ਕਿਰਪਾ ਵੀ ਇੰਨਾ ਵੀ 8 ਵਜੇ ਬਲੈਕ ਆਊਟ ਹੋ ਜਾਂਦਾ ਵੀ ਆਪਣੀਆਂ ਲਾਈਟਾਂ ਘਰ ਦੀਆਂ ਬੰਦ ਕਰ ਦਿਓ।
ਓਕੇ, ਤੇ ਤੁਸੀਂ ਹੁਣ ਸਾਰੇ ਹਾਂਜੀ ਹਾਂਜੀ।
ਠੀਕ ਹੈ ਜੀ। ਸਾਰਾ ਪਰਿਵਾਰ ਹੀ ਇੱਥੇ, ਕੋਈ ਗੱਲ ਨਹੀਂ, ਅਜੇ ਇਹ ਨਹੀਂ ਹੋਈ ਵੀ ਇਨਫੋਰਮੇਸ਼ਨ ਆਪਣੇ ਘਰ ਛੱਡ ਕੇ ਚੱਲ ਜਾਓ, ਆਰਮੀ ਆਈ ਜ਼ਰੂਰ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਡਿਫੈਂਸ ਤੇ ਆਰਮੀ ਹੈਗੀ, ਪਰ ਹੁਣ ਅੱਗੇ ਜਦੋਂ ਕਾਰਗਿਲ ਦੀ ਲੜਾਈ ਲੱਗੀ ਸੀ ਨਾ ਜੀ,
ਹਾਂਜੀ ਹਾਂਜੀ ਹਾਂਜੀ।
ਉਹਦੇ ਨਾਲ ਪਹਿਲਾਂ ਕਹਿ ਤਾ ਵੀ ਆਪਣੇ ਘਰ ਜਿਹੜੇ ਵਿਹਲੇ ਕਰ ਦਿਓ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਹੁਣ ਵਾਹਿਗੁਰੂ ਦੀ ਕਿਰਪਾ ਵੀ ਮਹਾਰਾਜ ਸਾਰੇ ਪਰਿਵਾਰ ਇੱਥੇ ਬੈਠੇ ਠੀਕ ਠਾਕ ਸਾਰੇ, ਮਿਹਰ ਹੈ ਵਾਹਿਗੁਰੂ ਦੀ।
ਚਲੋ ਬੜੀ ਕਿਰਪਾ ਹੋਣੀ ਚਾਹੀਦੀ, ਅਸੀਂ ਅਰਦਾਸ ਕਰਦੇ ਹਾਂ।
ਇਹਨਾਂ ਵੀ ਜਿਹੜਾ ਵੀ ਜੋ ਵੀ ਗੌਰਮੈਂਟ ਦਾ ਪਾਲਣ, ਉਹ ਆਪਾਂ ਪਾਲਣ ਕਰਨ ਦੇ ਪੂਰਾ, ਵੀ ਜੋ ਲਾਈਟ ਲੂਟਾਂ ਦੇ ਆਫ ਰੱਖੋ ਬਸ ਲਾਈਟਾਂ ਸ਼ਾਮ ਰਾਤ ਦੀ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ।
ਹਾਂਜੀ, ਲਾਈਟ
ਹਾਂਜੀ ਹਾਂਜੀ, ਲਾਈਟਾਂ ਤੋਂ ਇਲਾਵਾ ਕੋਈ ਜਦੋਂ ਰੌਲਾ ਗੋਲਾ ਜ਼ਿਆਦਾ ਪਿਆ ਤੇ ਤੁਹਾਡੇ ਪਿੰਡ 'ਚ ਕੋਈ ਮਤਲਬ ਕਿ ਨੁਕਸਾਨਬਾਜ਼ੀ ਤਾਂ ਨਹੀਂ ਹੋਈ, ਕੋਈ ਗੋਲਾ ਗਾਲਾ ਜਾਂ?
ਨਹੀਂ ਨਹੀਂ, ਕਿਰਪਾ ਵਾਹਿਗੁਰੂ, ਬਚਾਈ ਵਾਹਿਗੁਰੂ ਦਾ ਮਿਹਰ ਆ।
ਬਚਾਈ ਹੋ ਗਿਆ, ਚਲੋ ਕਿਰਪਾ ਤੁਸੀਂ।
ਹਾਂਜੀ, ਗੁਰੂ ਰਾਮਦਾਸ ਦੀ ਮਿਹਰ ਹੀ ਹੈ ਜੀ।
ਉਹ ਇੱਕ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਮਿਹਰ ਹੀ ਆ ਜੀ, ਹੋਰ ਤਾਂ ਕੁਝ ਹੋ ਹੀ ਨਹੀਂ ਸਕਦੀ। ਤੇ ਗੁਰੂ ਸਾਹਿਬ ਨੇ ਹੀ ਰੱਖਣਾ ਸਾਰਿਆਂ ਨੂੰ।
ਬਸ ਬਸ। ਹਾਂਜੀ
ਤੇ ਚਲੋ ਅਸੀਂ ਅਰਦਾਸ ਕਰਦੇ ਪਰਮਾਤਮਾ ਅੱਗੇ ਕਿ ਤੁਹਾਡੀ ਚੜ੍ਹਦੀ ਕਲਾ ਦੀ, ਤੇ ਚੜ੍ਹਦੀ ਕਰੋ ਸਾਰੇ ਪਿੰਡ ਜਿੰਨੇ ਵੀ ਆ। ਤੇ ਇਹ ਤੁਹਾਡਾ ਪਿੰਡ ਕਿ ਬਾਰਡਰ ਦੇ ਕਿਹੜੇ ਅਟਾਰੀ ਕੋਲ ਪੈਂਦਾ ਕਿ ਜਾਂ ਗਾਂਹ ਪੈਂਦਾ?
ਹਾਂਜੀ। ਸਾਡਾ ਅਟਾਰੀ ਤੇ 4 ਕਿਲੋਮੀਟਰ ਅਗਾੜੀ ਪਿੰਡ ਮੋਦੇ, ਧਨੋਏ, ਧਨੋਏ ਤੇ ਬਿਲਕੁਲ ਤਾਰਾਂ ਜ਼ੀਰੋ ਲਾਈਨ ਆਵੇ।
ਅੱਛਾ ਅੱਛਾ, ਉੱਧਰੋਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜਾ ਧਨੋਏ ਆ ਨਾ, ਜਿੱਥੇ ਪੁਲ ਕੰਜਰੀ ਕਹਿੰਦੇ ਜੀ, ਪੁਲ ਖਾਲਸਾ ਬਣਿਆ ਹੁਣ ਪੁਲ ਕੰਜਰੀ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਕੰਜਰੀ ਵੇਖੀ ਸੀਗੀ ਉਦੋਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਪੁਲ ਕੰਜਰੀ ਉਹ ਬਿਲਕੁਲ ਤਾਰਾਂ ਦੇ ਨਾਲ ਸਰ।
ਕੋਈ ਨਹੀਂ, ਮੈਂ ਅੰਮ੍ਰਿਤਸਰ ਜਦੋਂ ਆਊਂਗਾ ਤੁਹਾਡੇ ਮਾਸਟਰ ਜੀ ਨਾਲ ਤੁਹਾਡੇ ਕੋਲ ਆਊਂਗਾ, ਤੁਹਾਡੇ ਇੱਥੇ ਆਪਣੇ ਚਾਹ ਪੀਵਾਂ ਇਕੱਠੇ ਬੈਠ ਕੇ।
ਜੀ ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ ਜੀ। ਕੀ ਹਾਲ ਦਿੱਲੀ ਦਾ ਇਧਰੋਂ ਹਾਲਾਤ ਦਿੱਲੀ ਦਾ ਜੀ?
ਦਿੱਲੀ ਤਾਂ ਵਧੀਆ ਜੀ, ਦਿੱਲੀ ਸਭ ਠੀਕ ਹੈ, ਦਿੱਲੀ ਤਾਂ ਵਧੀਆ, ਕੋਈ ਇੱਥੇ ਤਾਂ ਠੀਕ ਹੈ ਸਭ।
ਹਾਂਜੀ, ਇਧਰੋਂ ਕਿਰਪਾ ਵਾਹਿਗੁਰੂ ਗੁਰੂ ਰਾਮਦਾਸ ਦੀ ਮਿਹਰ ਹੈ ਬਿਲਕੁਲ, ਮਹਾਰਾਜ ਪਰਿਵਾਰ ਬੈਠੇ ਸਾਰੇ ਜੀ।
ਠੀਕ ਹੈ ਜੀ, ਠੀਕ ਹੈ, ਮਿਹਰਬਾਨੀ ਡਾਕਟਰ ਸਾਹਿਬ, ਮੈਂ ਤੁਹਾਡੇ ਨਾਲ ਗੱਲ ਕਰਦਾ ਫਿਰ। ਹਾਂਜੀ।
Thank you sir, thank you ਜੀ, ਓਕੇ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ ਜੀ।
ਡਾਕਟਰ ਮੇਜਰ ਸਿੰਘ ਜੀ ਹੈ, ਇਹ ਬਾਰਡਰ ਤੋਂ 2-3 ਕਿਲੋਮੀਟਰ ਉਰੇ ਆ, ਉਸ ਏਰੀਏ 'ਚ 4 ਕਿਲੋਮੀਟਰ, ਕਦੇ 3 ਕਿਲੋਮੀਟਰ ਪੈਂਦਾ। ਤੋ ਹਾਲਾਤ ਬਿਲਕੁਲ ਠੀਕ ਹੈ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੈ। ਤੇ ਜਿਹੜੀਆਂ ਮਾੜੀਆਂ ਖਬਰਾਂ, ਅਫਵਾਹਾਂ, ਉਹਨਾਂ ਤੇ ਹੁਣ ਧਿਆਨ ਦੇਣ ਦੀ ਲੋੜ ਨਹੀਂ ਹੈ। ਸੀਜ਼ ਫਾਇਰ ਹੋ ਚੁੱਕਾ ਹੈ, ਦੋਨੋਂ ਪਾਸੇ ਹੀ ਬੰਬ ਧਮਾਕੇ ਰੁਕ ਚੁੱਕੇ ਹੈ। ਤੋ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਹਾਲਾਤ ਬਿਲਕੁਲ ਠੀਕ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।